ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome to my new vlog. ਅੱਜ ਮੈਂ ਤੁਹਾਨੂੰ ਦਿਖਾਉਣ ਵਾਲੀ ਹਾਂ ਸਾਡੇ ਘਰ ਦੀ ਕੀ ਹਾਲਤ ਬਣੀ ਪਈ ਹੈ। ਕੰਮ ਚੱਲੀ ਜਾਂਦਾ ਹੈ ਤਾਂ ਖਲਾਰਾ ਪਿਆ ਹੋਇਆ ਸਾਰੇ ਕਿਤੇ। ਚਲੋ ਦੇਖਦੇ ਹਾਂ ਕੀ ਕੀ ਬਣਿਆ ਹੋਇਆ ਅੰਦਰ। ਸਭ ਤੋਂ ਪਹਿਲੇ ਆਪਾਂ ਚੱਲਾਂਗੇ ਰਸੋਈ ਵਿੱਚ। ਚਿੱਟੀਆਂ ਟੈਲਾਂ ਲਵਾਈਆਂ ਨੇ ਇੱਥੇ ਸਾਰੀਆਂ। ਇੱਥੇ ਵੀ ਅਜੇ ਖਿਲਾਰਾ ਵੱਜਿਆ ਹੋਇਆ ਹੈ। ਇਹਦੇ ਸਿੰਕ ਬਣੇ ਨੇ ਸਾਰੇ, ਟੂਟੀਆਂ ਲੱਗਣਗੀਆਂ ਇੱਥੇ। ਆਹ ਟੂਟੀ, ਆਹ ਵਾਲੀ ਲੱਗੂਗੀ ਟੂਟੀ, ਭਾਰੀ ਬੜੀ ਹੈ ਇਹ ਤਾਂ। ਆਹ ਵਾਲੀ ਟਾਇਲ ਮੈਂ ਪਸੰਦ ਕੀਤੀ ਸੀਗੀ, ਆਹ ਵਾਲੀ। ਆਹ ਚਿੱਟੇ ਟਾਇਲਾਂ ਮੰਮੀ ਨੇ ਪਸੰਦ ਕੀਤੀਆਂ ਸੀ। ਥੱਲੇ ਵੀ ਬਣ ਗਿਆ। ਇਹ ਸਾਰੀ ਸਾਫ ਸਫਾਈ ਕਰਨੀ ਰਹਿੰਦੀ ਹੈ। ਇੱਥੇ ਮੰਦਰ ਵਿੱਚ ਵੀ ਅਸੀਂ ਟਾਇਲਾਂ ਲਵਾਉਂਦੇ ਪਏ, ਇੱਥੇ ਤਾਂ ਲੱਗ ਗਈਆਂ, ਹੁਣ ਇੱਥੇ ਲੱਗਦੀਆਂ ਪਈਆਂ ਨੇ। ਇੱਥੇ ਪਹਿਲੇ ਫਰਿੱਜ ਰੱਖਿਆ ਹੋਇਆ ਸੀ, ਫਰਿੱਜ ਹਟਾਤਾ। ਇੱਥੇ ਸਾਰੇ ਬਾਬੇ ਦੀ ਫੋਟੋਆਂ ਪਈਆਂ ਸੀ, ਉਹ ਵੀ ਹਟਾਤੀਆਂ। ਇਹ ਸਾਰੀਆਂ ਟਾਇਲਾਂ ਲੱਗਣਗੀਆਂ ਹੁਣ ਥੱਲੇ ਵੀ। ਇੱਥੇ ਵੀ ਸਾਰਾ ਖਲਾਰਾ ਵੱਜਿਆ ਹੋਇਆ। ਵੀਰੇ ਟਾਇਲਾਂ ਲਾਈ ਜਾਂਦਾ ਉੱਥੇ। ਇੱਥੇ ਵੀ ਮੰਦਰ ਦਾ ਸਮਾਨ ਹੈਗਾ। ਇੱਧਰ ਵੀ ਖਿਲਰਿਆ ਹੋਇਆ ਸਾਰਾ। ਮੰਦਰ ਚੋਂ ਹੁਣ ਕੱਢ ਕੱਢ ਕੇ ਇੱਥੇ ਰੱਖਿਆ ਹੁਣ, ਫਿਰ ਜਦੋਂ ਮੰਦਰ ਬਣ ਜੂਗਾ ਉਦੋਂ ਸਾਰਾ ਸਮਾਨ ਰੱਖ ਦਾਂਗੇ ਫਿਰ ਉੱਥੇ, ਜਦੋਂ ਟਾਈਲਾਂ ਸੁੱਕ ਜਾਣਗੀਆਂ। ਇੱਥੇ ਵੀ ਟੂਟੀਆਂ ਦੇ ਟੂਲਸ ਰੱਖੇ ਹੋਏ ਨੇ। ਮਤਲਬ ਵੀ ਇੱਧਰ ਵੀ ਥੋੜ੍ਹਾ ਥੋੜ੍ਹਾ ਰਸੋਈ ਦਾ ਸਮਾਨ ਰੱਖ ਰੱਖਿਆ। ਸਾਰੇ ਕਿਤੇ ਖਿਲਾਰਾ ਹੀ ਵੱਜਿਆ ਹੋਇਆ ਇਹਦਾ ਮਤਲਬ ਵੀ ਰੱਖ। ਉੱਧਰ ਵੀ ਮਿਸਤਰੀ ਲੱਗੇ ਹੋਏ ਨੇ, ਤਿੰਨ ਮਹੀਨੇ ਹੋ ਗਏ ਨੇ ਅੱਜ। ਤੇ ਮੰਮੀ ਵੀ ਉਹਦੇ ਵਿੱਚ ਚਾਹ ਬਣਾ ਬਣਾ ਕੇ ਅੱਕ ਗਏ ਮੰਮੀ ਵੀ। ਆਹ ਦੇਖੋ, ਉੱਧਰ ਵੀ ਮਿਸਤਰੀ ਸਾਰੇ ਕਿਤੇ। ਰਸੋਈ ਅਜੇ ਮਤਲਬ ਥੋੜ੍ਹੀ ਜਿਹੀ ਰਹਿੰਦੀ ਹੈ, ਸਾਰੇ ਉੱਥੇ ਲੱਗੇ ਹੋਏ ਨੇ। ਇੱਥੇ ਪਹਿਲੇ ਮੰਦਰ ਦਿਖਾਤਾ ਸੀਗਾ, ਮੰਦਰ ਵਿੱਚ ਵੀ ਲੱਗਿਆ ਵੀਰ ਸ਼ਰਮਾਂਦਾ ਪਿਆ ਵੀਰਾ। ਆ ਵੀਰੇ ਨਹੀਂ ਸ਼ਰਮਾਂਦੇ, ਆ ਜਾਂਦੇ ਨੇ ਵੀਡੀਓ ਵਿੱਚ। ਕੀ ਹੋ ਗਿਆ? ਦੇਖੋ, ਸਟੋਰ ਵਿੱਚ ਸਾਰਾ ਕਬਾੜ ਖਾਨਾ, ਜਿਹੜੇ ਜਿਹੜੇ ਗੱਤੇ ਹੈਗੇ ਸੀਗੇ ਸਾਰਾ ਇੱਥੇ ਪਿਆ। ਉੱਪਰ ਵੀ ਕਬਾੜ, ਨੀਚੇ ਵੀ ਕਬਾੜ, ਜਿੱਥੇ ਦੇਖੋ ਉੱਤੇ ਹੀ ਕਬਾੜ। ਉੱਤੇ ਨਹੀਂ, ਮਤਲਬ ਉੱਥੇ ਹੀ ਕਬਾੜ। ਆ ਦੇਖੋ, ਘਰ 'ਚ ਮਤਲਬ ਕਬਾੜ ਹੀ ਕਬਾੜ ਹੋਇਆ ਪਿਆ ਜਮਾਂ ਹੀ। ਹੁਣ ਤੁਹਾਨੂੰ ਦਿਖਾਵਾਂਗੀ, ਵਾਸ਼ ਬੇਸਿਨ ਲੱਗੀ ਜਾਂਦੇ ਨੇ ਸਾਡੇ ਉੱਤੇ, ਉਹ ਦਿਖਾਵਾਂਗੀ ਤੁਹਾਨੂੰ। ਇੱਕ ਆਹ ਵਾਲੀ ਲੈ ਕੇ ਆਂਦੀ ਸੀ ਅਸੀਂ, ਤੇ ਇੱਕ ਆਹ ਛੋਟਾ ਜਿਹਾ ਹੈਂਡਲ ਜਿਹਾ ਪਿਆ ਇੱਥੇ। ਇਹਦੇ ਥੋੜੇ ਇੱਥੇ ਰੱਖਣਗੇ। ਚਮਚੇ ਚਮਚੇ ਵੀ ਬੋਤਲਾਂ ਆਂਦੀਆਂ ਹੋਣਗੀਆਂ। ਸਾਰਾ ਸਮਾਨ ਪਹਿਲੀ ਵਾਰ ਗਿਆ ਸਾਰਾ। ਪਿੱਛੇ ਆਵਾਜ਼ ਆਈ ਜਾਂਦੀ, ਇਗਨੋਰ ਕਰਿਓ ਉਹਨੂੰ, ਘਰੇ ਕੰਮ ਚੱਲੀ ਜਾਂਦਾ, ਹਨੇਰੀ ਆਵਾਜ਼ ਆਉਂਦੀ ਹੈ। ਆਹ ਹੋਰ ਕੋਈ ਸਮਾਨ ਆਪਾਂ ਨਹੀਂ ਛੇੜਦੇ, ਹੋਰ ਕਿਤੇ ਟੁੱਟ ਟੁੱਟ ਗਿਆ ਤਾਂ ਆਪਾਂ ਨੂੰ ਗਾਲ ਪੈਣੀ ਆ। ਆਹ ਵਾਲੀ ਵੱਡੀ ਲਿਆਂਦੀ ਆ ਅਸੀਂ। ਤੁਸੀਂ ਕਮੈਂਟ ਕਰਕੇ ਦੱਸਿਓ ਕਿਵੇਂ ਜਿਹੀ ਲੱਗੀ ਤੁਹਾਨੂੰ। ਟੂਟੀਆਂ, ਹਾਂ, ਟੂਟੀਆਂ ਲੱਗ ਗਈਆਂ ਇੱਥੇ। ਇੱਥੇ ਜਾਲੀ ਲਵਾਈ ਆ ਅਸੀਂ ਤੇ ਇੱਥੇ ਗੈਸ ਰਖੀਚੂਗਾ ਸਾਰਾ। ਦੇਖੋ, ਇਹ ਪਸੀਨੋ ਪਸੀਨ ਹੋਏ ਫਿਰਦੇ ਨੇ, ਰੋਟੀਆਂ ਬਣਾਈ ਜਾਂਦੇ ਨੇ। ਐ ਤਾਂ ਵਾਧੂ ਆਟਾ ਪਿਆ, ਬਣਾਉਣਾ ਹੀ ਹੈ ਵਾਧੂ ਏ। ਮੰਮੀ, ਕੋਈ ਨਹੀਂ, ਲੱਗੇ ਰਹੋ, ਕੰਮ ਵੀ ਹੋਈ ਜਾਂਦਾ ਇੱਥੇ। ਪਸੀਨੋ ਪਸੀਨ ਹੋਏ ਫਿਰਦੇ ਨੇ, ਮੱਖੀਆਂ ਵੀ ਇੱਕ ਤੰਗ ਕਰੀ ਫਿਰਦੀਆਂ ਨੇ ਵਿਚਾਰੀ ਮੰਮੀ ਨੂੰ। ਸਾਡਾ ਨਵਾਂ ਵਾਸ਼ ਬੇਸਿਨ ਲੱਗ ਗਿਆ। ਆ ਦੇਖੋ, ਵਾਈਟ ਕਲਰ ਦਾ ਹੈਗਾ।
ਇਹ ਮੰਮੀ ਨੇ ਪਸੰਦ ਕੀਤਾ, ਲੱਗਣਗੇ ਤਾਂ ਦੋ, ਪਰ ਪਹਿਲਾਂ ਸਿੱਧਾ ਆ ਲੱਗ ਗਿਆ। ਮੈਂ ਦੇਖੋ ਪਾਣੀ ਆਉਂਦਾ ਵੀ ਕਿ ਨਹੀਂ ਆਉਂਦਾ। ਹਜੇ ਤਾਂ ਨਹੀਂ ਆਉਣ ਲੱਗਿਆ, ਬਾਅਦ 'ਚ ਹੀ ਆਊਗਾ। ਵਾਈਟ ਕਲਰ ਦਾ ਲਿਆਂਦਾ ਹੈ, ਤੁਸੀਂ ਕਮੈਂਟ ਕਰਕੇ ਦੱਸਿਓ ਵੀ ਕਿਵੇਂ ਜਿਹਾ ਹੈਗਾ। ਚੰਗੀ ਤਰ੍ਹਾਂ ਦੇਖ ਲਓ ਇਹਨੂੰ। ਆ ਦੇਖੋ, ਨੀਚੇ ਵੀ ਪੂਰਾ ਡਿਜ਼ਾਈਨ ਬਣਿਆ ਹੋਇਆ, ਉੱਪਰ ਵੀ, ਆ ਵੀ ਟੂਟੀ ਵੀ ਵਧੀਆ ਹੈਗੀ ਹੈ। ਹੋਰ ਸਾਡੇ ਨਾ ਇੱਕ ਵੀਰਾ ਇੱਥੇ ਮਿਸਤਰੀਆਂ ਵਾਸਤੇ ਪਾਣੀ ਠੰਡਾ ਕਰੀ ਜਾਂਦਾ ਹੈ, ਤੇ ਠੰਡਾ ਨਹੀਂ ਕਰੀ ਜਾਂਦਾ, ਵਿੱਚ ਬਰਫ਼ ਪਾਈ ਜਾਂਦਾ ਹੈ। ਪਾਤੀ ਵਿੱਚ। ਵਾਓ, ਕਟੋਰਾ ਬਣਿਆ ਹੋਇਆ ਹੁੰਦਾ ਵੀ। ਜੀ ਡੈਡੀ ਜੀ ਇੱਥੇ ਰੋਟੀ ਖਾਂਦੇ ਪਏ ਨੇ। ਡੈਡੀ ਕੋਲ ਹੁਣ ਰੋਟੀ ਖਤਮ ਹੋ ਗਈ, ਹੁਣ ਮੰਮੀ ਦਿੰਦੇ ਪਏ ਨੇ। ਅਸੀਂ ਤਾਂ ਪਹਿਲੇ ਖਾ ਲਈ ਸੀ। ਰਾਜਮਾ ਦੀ ਸਬਜ਼ੀ ਬਣੀ ਹੈ, ਬਹੁਤ ਟੇਸਟੀ ਸੀਗੀ।
ਆਇਓ ਛਕੋ।
ਛਕੋ, ਤੁਸੀਂ ਵੀ ਆ ਜਾਓ, ਰਾਜਮਾ ਦੀ ਸਬਜ਼ੀ ਲਓ।
ਲਓ ਜੀ।
ਬਸ ਨਹੀਂ ਜਾਂਦੀ ਵੀ ਕੈਮਰੇ ਦੇ ਵਿੱਚ, ਰਹਿਣ ਦੋ, ਕੋਈ ਕਿਸੇ ਨੇ ਨਹੀਂ ਖਾਣੀ ਫਿਰ। ਡੈਡੀ ਜੀ, ਇੰਨੇ ਦੇਰ ਦੇ ਕੀ ਕਰਦੇ ਹੋ ਤੁਸੀਂ? ਦੇਖੀ ਜਾਂਦੇ ਹੋ ਇਹਨੂੰ।
ਆਹ ਕਿਵੇਂ, ਕੀ ਸਿਸਟਮ ਹੈ ਇਹ? ਇਹ ਇਹ ਉਹੀ ਹੈ ਨਾ ਜਿਹਦੇ ਸ਼ੈਂਪੂ ਜਿਹਾ ਪਾਉਂਦੇ ਨੇ, ਨਿਕਲਦਾ ਹੈ।
ਹੈ? ਹਾਂ, ਉਹੀ ਹੈ, ਉਹੀ ਹੈ।
ਪਰ ਆਵੇਗਾ ਕਿਵੇਂ ਇਹਦੇ ਚੋਂ? ਉੱਤੇ ਤਾਂ ਸੀਸਾ ਲੱਗਿਆ ਹੋਇਆ ਇਹਦੇ।
ਸੀਸਾ ਲੱਗਿਆ ਤੇ ਆ ਥੱਲੇ ਆ ਕੀ ਹੈ? ਮੋਰਾ ਹੈਗਾ।
ਕਿ ਉਹ ਇਹ ਤਾਂ ਹੈ ਥੱਲੇ, ਪਰ ਇਹਦੇ ਚੋਂ
ਹਾਂ, ਤੇ ਇੱਥੇ ਪਾਵਾਂਗੇ ਪਾਣੀ, ਉਹ ਸ਼ੈਂਪੂ।
ਪਾਣੀ ਦੀ ਸ਼ੈਂਪੂ ਦਿਖਾਓ ਮੰਮੀ ਨੂੰ,
ਲੈ ਮੈਂ ਪਾਣੀ ਪਾ ਕੇ ਵਿਖਾ ਦਿੰਦੀ ਹਾਂ।
ਮੈਨੂੰ ਇਹ ਸਮਝ ਨਹੀਂ।
ਸਮਝ ਹੀ ਨਹੀਂ ਆਈ ਜਾਂਦੀ।
ਚੱਲ ਇੱਥੇ ਤਾਂ ਪਾ ਦਾਂਗੇ, ਥੱਲੇ ਕਿਵੇਂ ਜਾਵੇਗਾ ਫਿਰ?
ਲੈ
ਉੱਪਰੋਂ ਕਵਰ ਹੈ ਭਾਈ, ਖੜ ਜਾ।
ਬਸ ਥੋੜਾ ਜਿਹਾ ਪਾਈ, ਹੁਣ ਨੱਪ ਕੇ ਦੇਖੋ।
ਉੱਪਰ ਕਰਕੇ ਉੱਪਰ ਆਇਆ ਤਾਂ ਨਹੀਂ। ਇਹ ਕੀ ਹੋ ਗਿਆ? ਆ ਗਿਆ,
ਆ ਗਿਆ।
ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਆ ਗਿਆ, ਆ ਗਿਆ।
ਚੀਜ਼ ਪਹਿਲੀ ਵਾਰ ਲਿੱਤੀ ਨਾ, ਸਮਝ ਨਹੀਂ ਲੱਗੀ ਡੈਡੀ ਨੂੰ।
ਅੱਛਾ,
ਲੈ ਬਸ ਕਰ ਹੁਣ।
ਉਹ ਬਸ ਕਰੋ, ਕਹਿੰਦੇ ਪਾਓਗੇ ਹੁਣ।
ਠੀਕ ਹੈ। ਮੈਨੂੰ ਕਨਫਿਊਜ਼ਨ ਹੋ ਰਹੀ ਸੀ, ਮੈਂ ਕਿਹਾ ਇਹ ਥੱਲੇ ਕਿਵੇਂ ਆਵੇਗਾ ਪਾਣੀ।
ਮੋਰਾ ਜਿਹਾ ਖੁੱਲਦਾ ਨਹੀਂ ਵੈਸੇ ਨਾ ਤਾਈ, ਹੁਣ ਵਿੱਚ ਪਾ ਦੋ।
ਹਾਂ, ਠੀਕ ਹੈ।
ਨਵੀਂ ਚੀਜ਼ਾਂ ਨਹੀਂ ਨਾ ਖਾ ਕਰਕੇ।
ਹਾਂ,
ਆ ਕੀ ਹੈ? ਅੱਛਾ।
ਆ ਵੀ ਇੱਕ ਚੀਜ਼ ਹੈ। ਹਾਂਜੀ, ਆ ਕੀ ਕੀ
ਅੱਛਾ, ਆ ਇਹ ਉਹ ਹੈ, ਇਹ ਤਾਂ ਮੈਨੂੰ ਪਤਾ ਹੈ, ਸਾਬਣ ਰੱਖਣ ਵਾਲਾ ਤੇ ਬ੍ਰਸ਼ ਰੱਖਣ ਵਾਲਾ ਨਾ। ਅਹੀਂ ਮੈਂ ਜੰਗਲੀ ਤਾਂ ਕੋਈ ਨਹੀਂ ਹੈਗਾ, ਮੈਨੂੰ ਇਹ ਤਾਂ ਪਤਾ ਹੈ, ਪਰ ਮੈਂ ਵੀ ਉਹ ਦੇਖੀ ਜਾਂਦਾ ਸੀ ਇਹਦੇ ਚ, ਮੈਨੂੰ ਇਹੀ ਲੱਗਿਆ ਵੀ ਇੱਥੇ ਸੀਸਾ ਲੱਗਿਆ ਹੋਇਆ ਹੈ, ਇਹਦੇ ਪਾਣੀ ਪਾ ਦੇਣਾ, ਥੱਲੋਂ ਕਿਵੇਂ ਆਵੇਗਾ, ਇਹ ਦਿੱਕਤ ਹੋ ਗਈ ਸੀ।
ਜੇ ਉੱਪਰ ਉੱਪਰੋਂ ਕੋਈ ਚੀਜ਼ ਹੈਗੀ ਹੈ ਤਾਂ ਨੀਚੇ ਵੀ ਕੋਈ ਚੀਜ਼ ਹੋਵੇਗੀ ਵੀ- ਵੀ ਬਾਹਰ ਨਿਕਲਣ ਦੀ।
ਮੋਰਾ ਖੁੱਲਦਾ, ਸਹੀ ਗੱਲ ਹੈ।
ਆ ਵੇਖੋ, ਹੈਲੋ ਗਾਇਸ, ਦੇਖੋ ਅਜੇ ਵੀ ਆ ਰਿਹਾ ਹੈ। ਇਹ ਆਟੋਮੈਟਿਕ ਹੈ, ਆਟੋਮੈਟਿਕ ਹੈ।
ਅਜੇ ਵੀ ਆ ਰਿਹਾ।
ਆਟੋਮੈਟਿਕ। ਇਹ ਵਾਸ਼ ਬੇਸਿਨ ਲਾਤਾ, ਵੈਸੇ ਹੈਗਾ ਤਾਂ ਪੁਰਾਣਾ ਹੀ ਹੈ, ਪਰ ਸੀਸਾ ਨਵਾਂ ਲਾਇਆ ਸੀ। ਵਾਸ਼ ਬੇਸਿਨ ਉਦੋਂ ਪੁਰਾਣਾ ਹੀ ਪਿਆ, ਦੂਸਰਾ ਸਾਈਡ ਤੋਂ ਨਵਾਂ ਲੱਗਿਆ। ਹਲੇ ਤੇ ਦੇਖੋ ਗੰਦਗੀ ਹੈਗੀ ਹਜੇ ਸਾਰੀ, ਇਹਨੂੰ ਸਾਫ਼ ਸੁਫ ਕਰਾਂਗੇ ਫਿਰ ਸਹੀ ਲੱਗੂਗਾ ਜੀ। ਆ ਸਾਡਾ ਪੂਰਾ ਵਾਸ਼ ਬੇਸਿਨ ਹੈ, ਦੇਖੋ। ਆ ਸਟਾਈਲਿਸ਼ ਜਿਹਾ ਲਿੱਤਾ, ਡੈਡੀ ਨੇ ਪਸੰਦ ਕੀਤਾ ਇਹ। ਪਹਿਲੇ ਦੂਸਰਾ ਲਿਆਂਦਾ ਸੀਗਾ, ਉਹ ਮੰਮੀ ਨੇ ਪਸੰਦ ਕੀਤਾ ਸੀਗਾ, ਹੁਣ ਆਹ ਵਾਲਾ ਲਿਆਂਦਾ। ਇੱਧਰ ਸ਼ੀਸ਼ਾ ਲਵਾਇਆ ਵੱਡਾ। ਆ ਡੈਡੀ ਨੂੰ ਚਲਾਉਣਾ ਨਹੀਂ ਆਈ ਜਾਂਦਾ ਸੀ। ਆ ਆ ਪਹਿਲੀ ਵਾਰ ਚੀਜ਼ ਲਿੱਤੀ ਹੈ। ਆ ਵੀ ਇੱਥੇ ਤੌਲੀਆ ਟੰਗਣ ਵਾਲਾ ਰਹਿੰਦਾ। ਦੋ ਵਾਸ਼ ਬੇਸਿਨ ਲੱਗ ਗਏ ਹੁਣ ਸਾਡੇ। ਥੋੜ੍ਹਾ ਜਿਹਾ ਆਪਾਂ ਨਾ ਹੁਣ ਉੱਪਰ ਚੱਲ ਕੇ ਆਉਂਦੇ ਹਾਂ, ਨੀਚੇ ਤਾਂ ਗਰਮੀ ਲੱਗਦੀ ਪਈ ਸੀ, ਉੱਪਰ ਦੇਖਦੇ ਹਾਂ ਕਿਵੇਂ ਜਿਹਾ ਹੋਇਆ ਪਿਆ ਮਾਹੌਲ।
ਉੱਪਰ ਵੀ ਟੈਂਕੀ ਟੂੰਕੀ ਦਾ ਲੈਂਟਰ ਪਵਾਇਆ ਸੀ ਨਾ, ਉਹ ਦੇਖ ਕੇ ਆਨੀ ਆ। ਉੱਪਰ ਵੀ ਜੇ ਮਿੱਟੀ ਸਟੀਚ ਨਹੀਂ ਹੈ ਤਾਂ ਹੀ। ਦੇਖੋ, ਇੱਥੇ ਵੀ ਕਬਾੜ ਹੀ ਕਬਾੜ। ਸਾਰੇ ਕਿਤੇ ਦੇਖੋਗੇ ਨਾ ਘੁੰਮ ਫਿਰਾ ਕੇ, ਸਾਰੇ ਕਿਤੇ ਕਬਾੜ ਹੀ ਕਬਾੜ ਹੈ। ਉੱਪਰ ਵੀ ਗੇਟ ਦੇ ਟੁੱਟੇ ਫੁੱਟੇ ਰੱਖੇ ਹੋਏ ਨੇ, ਜਾਲੀਆਂ ਰੱਖੀਆਂ ਹੋਈਆਂ ਨੇ ਕਿਤੇ ਕਿਤੇ ਨੇ ਲੰਮੀਆਂ ਪਾਈਪਾਂ ਆ, ਤਾਰਾਂ ਜੀਆਂ, ਡੱਬੇ ਪਏ ਨੇ ਕਿਤੇ, ਗੱਟੇ ਪਏ ਨੇ ਕਿਤੇ, ਮਿੱਟੀ ਪਈ ਆ। ਉਧਰ ਦੇਖੋ, ਇੰਨੀਆਂ ਇੱਟਾਂ ਰੱਖੀਆਂ ਹੋਈਆਂ ਨੇ। ਵੈਸੇ ਇਹਨਾਂ ਦਾ ਵੀ ਕੋਈ ਕੰਮ ਹੀ ਹੋਣਾ ਤਾਂ ਹੀ ਰੱਖੀਆਂ ਹੋਈਆਂ ਨੇ, ਉਹਨਾਂ ਰੱਖਣਗੇ। ਇੱਥੇ ਜੀ ਪੈਣੀ ਹੈ ਮਿੱਟੀ। ਆ ਦੇਖੋ, ਮਿੱ- ਆ ਮਿੱਟੀ ਦਾ ਨਹੀਂ, ਇੱਟਾਂ ਦਾ ਢੇਰ ਲੱਗਿਆ ਹੋਇਆ ਉੱਪਰ। ਇਹ ਸਾਰੀਆਂ ਇੱਟਾਂ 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 ਪਈਆਂ ਨੇ। ਆ ਦੇਖੋ, ਇੱਥੇ ਮਿੱਟੀ ਪੈਣੀ ਹੈ। ਆਹ ਸਾਡੀ ਟੈਂਕੀ ਦਾ ਲੈਂਟਰ ਪਿਆ ਸੀ ਉਦੋਂ। ਇੱਥੇ ਸਾਰੀ ਮਿੱਟੀ ਪੈਣੀ ਹੈ। ਤੇ ਹੁਣ ਆਪਾਂ ਇੱਥੇ ਥੋੜਾ ਜਿਹਾ ਘੁੰਮ ਫਿਰ ਲੈਂਦੇ ਆ। ਨੀਚੇ ਗਰਮੀ ਸੀ ਹੈਗੀ ਤਾਂ ਉੱਪਰ ਵੀ ਵੈਸੇ ਹੁਣ ਗਰਮੀ ਹੈਗੀ ਹੈ ਮਾੜੀ ਮੋਟੀ ਤਾਂ। ਇੱਥੇ ਅਜੇ ਸਾਰੀਆਂ ਨਾ ਗਰਿੱਲਾਂ ਲੱਗਣਗੀਆਂ ਸਿਲਵਰ ਕਲਰ ਦੀਆਂ। ਉਸ ਪਾਸੇ ਵੀ ਲੱਗਣਗੀਆਂ, ਇਸ ਪਾਸੇ ਵੀ ਲੱਗਣਗੀਆਂ। ਜੋ ਸਾਹਮਣੇ ਗਾਣੇ ਲਵਾ ਰੱਖੇ ਨਾ, ਉਵੇਂ ਅਸੀਂ ਵੀ ਲਵਾਵਾਂਗੇ। ਇਹ ਟੈਂਕੀ ਦਾ ਲੈਂਟਰ ਪੈ ਗਿਆ। ਮੰਮੀ ਦਾ ਬੁਲਾਵਾ ਆ ਗਿਆ ਨਾ, ਚਲੋ ਚੱਲਦੇ ਆ ਨੀਚੇ। ਮੰਮੀ ਦਾ ਆ ਗਿਆ ਬੁਲਾਵਾ, ਹੁਣ ਥੱਲੇ ਜਾਣਾ ਪੈਣਾ। ਠੰਡ ਪਈ ਜਾਂਦੀ ਸੀ। ਆ ਦੇਖੋ, ਪੌੜੀਆਂ ਤੇ ਵੀ ਕਰਵਾਈ। ਹੁਣ ਰਾਤ ਦਾ ਡਿਨਰ ਆ ਗਿਆ, ਆਲੂ ਮਟਰ ਤੇ ਤੰਦੂਰ ਦੀ ਰੋਟੀ। ਹੁਣ ਖਾ ਕੇ ਫਿਰ ਆਪਾਂ ਵਲੋਗ ਨੂੰ ਐਂਡ ਕਰਾਂਗੇ। ਹੁਣ ਮੈਂ ਖਾ ਲੈਣੀ ਹੈ ਜਲਦੀ ਜਲਦੀ, ਨਹੀਂ ਤਾਂ ਠੰਡਾ ਹੋ ਜਾਊਗਾ ਮੇਰਾ ਖਾਣਾ। ਖਾਣਾ ਪੀਣਾ ਹੋ ਚੁੱਕਿਆ ਹੈ। ਹੁਣ ਆਪਾਂ ਇਸ ਵਲੋਗ ਨੂੰ ਐਂਡ ਕਰਦੇ ਹਾਂ। ਜੇ ਤੁਹਾਨੂੰ ਵਲੋਗ ਪਸੰਦ ਆਇਆ ਹੋਵੇ ਤਾਂ ਲਾਈਕ ਕਰਿਓ, ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜਲਦੀ ਨੈਕਸਟ ਵਲੋਗ 'ਚ। Thank you so much for watching, bye.